نویں عمر دے منڈے، ایہہ جوبن ہے سامنے ایدھرلی سائیڈ، ٹاپ سرے دا انک اپنی ٹیم دے کھاتے وچ جوڑ گیا۔ بڑا چوٹی دا مقابلہ کھیڈیا جانا ہے اج دے دن اس دھرتی تے۔ اک بنے ٹیم ہے بہادر بابا بدھی چند کبڈی کلب، فرندی پوریے گوپی دی کھیڈ کلب ہے، تے اک بنے ਟੀਮ ਹੈ ਮਾਝਾ۔ ਤੇ اک تاڑی ہن اوہ لاؤ جنہاں جنہاں نوں فتح پوریے ایکم دا انتظار ہے، مارو تاڑا اک واری گڈ کے۔ کیا بات ہے، دنیا پیار کردی ہے ایہناں کبڈی دے سٹاراں نوں۔ آ ایدھرلی سائیڈ بھیر سدھواں پنڈ والا کبڈی پا رہیا تے ٹکر کیہدے نال؟ ایہہ الگوں والا گوپی ہے، ایہہ پکے طور تے کھیڈدا کوچ جوگندر سنگھ جی دی ਟੀਮ دے لئی۔ آؤ ویکھو سامنے لگیا پیا زور ہے، آؤ لگیا پیا۔ نے سنمان کرنے کوئی نہیں، آپاں ہاف سمیں دے وچ کر داں گے بھرا بن کے، آپاں ہن گراؤنڈ توں باہر ہو جائیے۔ میچ بڑا چوٹی دا کھیڈیا جانا ہے۔ اودھر برہم گیانی دھن دھن بابا ہیرا داس جی، اوہناں دے ناں توں وڈا سنمان جیہڑا ہے فتح پوریے ایکم دا تے گوپی دا جیہڑا سنمان فرندی پوریے دا، اوہ میرے خیال دے نال نوٹاں دے ہاراں دے نال کیتا جانا ہے۔ جیہڑے کبڈی پلیئر ایکشن دے وچ نہیں ہے، جیہڑے نان ایکٹو ہے، جنہاں دی میرے نگر دے وچ بڑی ڈونگھی تے بڑی رشتے داری ہے۔ ایدھرلی سائیڈ دیکھاں گے نوجوان گولڈی کبوتر کبڈی پاؤن دے لئی تیار بر تیار ہے۔ ایہہ چونگا توں چل کے آیا ہے۔ جدوں چونگا دا ذکر آؤندا تے ذکر ہوندا ساڈے چمکور پنچھی بھرا دا۔ آہ راجا ہے دودے پنڈ والا، کردا کوشش، کردا کمال تے پٹاں والا نوجوان کبڈی پاؤن دے لئی تیار بر تیار ہے۔ میں دل دیاں گہرائیاں توں ستکار کراں گا۔ فوجی میرا ویر ہے، ایسے نگر والا ہے۔ لے وی فوجی، تیری سوچ نوں سلام ہے۔ توں آہ نویں منڈیاں نوں کھیڈ کبڈی دے لئی۔ ساڈے فوجی بھلوان دا وڈا سنمان شاندار کپ دے نال کیتا جانا ہے۔ ہور وی وڈے مان سنمان ہونے آ۔ آ ایدھرلی ਸਾਈਡ ਜੀਵਨ گھریالے والا کھیڈ دے میدان دے وچ کبڈی پا رہیا ہے۔ اک کھیڈ کبڈی دا عجوبہ ہے، ساڈی کھیڈ کبڈی دا مان ہے، اوہ جیون ہے مانوکے والا۔ ایدھرلی ਸਾਈਡ ਦੇਖਾਂਗੇ ਨੌਜਵਾਨ ਜੱਫਾ ਲਾਉਣ ਦੀ ਕੋਸ਼ਿਸ਼ ਕਰدا ਹੋਇਆ ਹੈ۔ ਆਓ ਲੱਗਿਆ ਪਿਆ ਜ਼ੋਰ ਕਿ ਫਸ ਗਈ ਜਾਨ। ਸਨਮਾਨ ਪਿਛਲੇ ਤੋਂ ਪਿਛਲੇ ਸਾਲ ਗੋਲਡ ਰਿੰਗ ਦੇ ਨਾਲ ਹੋਇਆ ਹੈ। اوہ ਕਿਹਨਾਂ ਵੱਲੋਂ ਕੀਤਾ ਗਿਆ ਹੈ? ਮੇਰੀ ਜ਼ਿੰਦਗੀ ਦਾ ਮਾਣ ਹੈ ਸਰਦਾਰ ਗੁਰਦੇਵ ਸਿੰਘ ਜੀ ਸਰਪੰਚ, ਉਹਨਾਂ ਨੇ ਗੋਲਡ ਰਿੰਗ ਦੇ ਨਾਲ ਆਹ ਮੁੰਡੇ ਦਾ ਵੱਡਾ ਸਨਮਾਨ ਕੀਤਾ ਹੈ। ਪਰ ਆਹ ਲੱਗਿਆ ਪਿਆ ਜ਼ੋਰ, ਮਾਰੋ ਤਾੜਾ ਕੱਢ ਕੇ ਇੱਕ ਵਾਰੀ, ਤੁਹਾਡੇ ਪਿੰਡ ਵਾਲਾ ਮੋਰ ਕਬੱਡੀ ਪਾ ਰਿਹਾ ਹੈ। ਪਰ ਮੂਹਰੇ ਕੌਣ ਹੈ? ਮੂਹਰੇ ਕੌਣ ਹੈ? ਆਹ ਲੱਗਿਆ ਪਿਆ ਜ਼ੋਰ, ਹਟ ਜਾਓ ਪਾਸੇ, ਹਟ ਜਾਓ ਪਾਸੇ, ਮੋੜ ਲਿਆ ਢੇਰੀਆਂ ਤੋਂ, ਮੋੜ ਲਿਆ ਢੇਰੀਆਂ ਤੋਂ। ਹੱਲਾ ਹਲਾਰਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਆਓ ਸਾਹਮਣੇ ਇੱਧਰਲੀ ਸਾਈਡ ਪਾਕਿਸਤਾਨ ਦੇ ਕੋਲ ਵਸਿਆ ਹੋਇਆ ਪਿੰਡ ਹੈ ਕਿ ਵਿਕ ਜਾਣ ਬੰਦੂਕਾਂ, ਲੋੜ ਪਵੇ ਨਾ ਬੰਦੂਕ ਦੀ, ਮਿਟ ਜਾਣ ਸਰਹੱਦਾਂ, ਗੱਡੀ ਜਾਵੇ ਸਿੱਧੀ ਸ਼ੋਕ ਦੀ।
ਮੀਆਂਵਾਲੀ ਮੰਡੀ ਵਿੱਚ ਆ ਵਹਿੜਕਾ ਨਗੌਰ ਦਾ, ਕਰੀਂ ਕਿਤੇ ਮੇਲ ਬਾਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਬਾਬਾ ਦਿੱਲੀ ਤੇ ਲਾਹੌਰ ਦਾ। ਆਪਣੀ ਟੀਮ ਦੇ ਖਾਤੇ ਵਿੱਚ ਕਰ ਗਿਆ। ਅਗਲੀ ਰੇਡ ਸਾਹਮਣੇ ਨੌਜਵਾਨ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਧਰਲੀ ਸਾਈਡ ਦੇਖਾਂਗੇ, ਮੱਲ ਚਾਰ ਤਿਆਰ ਬਰ ਤਿਆਰ ਨੇ, ਗੋਪੀ ਵਰਗੇ ਹੈ, ਪਰ ਸਾਹਮਣੇ ਦੇਖਾਂਗੇ ਟੱਕਰ ਵੱਡੀ ਹੋਈ ਹੈ। ਨੰਬਰ ਸਾਹਮਣੇ ਇਧਰਲੀ ਸਾਈਡ ਜਾਫੀ। ਵੀ ਸੰਗਤ ਨੂੰ ਅਸੀਂ ਜੀ ਆਇਆਂ ਕਹਿੰਦੇ ਆਂ, ਕੱਲਾ ਕੱਲਾ ਕਦਮ ਸਾਡੇ ਸਿਰ ਮੱਥੇ ਤੇ ਪ੍ਰਵਾਨ ਹੈ। ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ, ਸਾਰੇ ਸਾਡੇ ਲਈ ਰੱਬ ਹੋ। ਇਧਰਲੀ ਸਾਈਡ ਦੇਖਾਂਗੇ, ਰਾਜਾ ਦੋਦੇ ਪਿੰਡ ਵਾਲਾ ਕੋਸ਼ਿਸ਼ ਕਰ ਰਿਹਾ ਹੈ। ਇਹ ਬੂਟੇ ਯੂਕੇ ਦਾ, ਆਹ ਯੂਕੇ ਵਾਲੇ ਬੂਟੇ ਦਾ ਚਹੇਤਾ ਮੱਲ ਹੈ, ਪਰ ਚਿਸ਼ਤੀ ਦੇ ਨਾਲ ਟੱਕਰ ਵੱਡੀ ਹੋਈ ਹੈ, ਚੜ੍ਹੀ ਹੋਈ ਬਗਲ, ਹਰ ਜੋ ਪਾਸੇ ਲੱਗਿਆ ਪਿਆ ਜ਼ੋਰ, ਆਓ ਹੰਦਿਆਂ ਦੇ ਦਰਮਿਆਨ ਟੱਕਰ ਹੈ। ਅਮੀ ਸ਼ਾਹ ਦੇ ਕਾਕੇ ਦਾ ਨਾਮ ਵੱਡਾ ਹੈ, ਅਮੀ ਸ਼ਾਹ ਦੇ ਸ਼ੇਰੇ ਦਾ ਨਾਮ ਵੱਡਾ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਇਹ ਵੀ ਮੁੰਡਾ ਉਸੇ ਨਗਰ ਤੋਂ ਚੱਲ ਕੇ ਆਇਆ ਹੈ। ਹਰਮਨ ਲਾਈਟ ਐਂਡ ਸਾਊਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਫੌਜੀ ਕੋਚ ਦਾ ਤਰਾਸ਼ਿਆ ਹੋਇਆ ਕਬੱਡੀ ਖਿਡਾਰੀ ਰਾਜਾ ਔਰ ਗੁਰਦੁਆਰਾ ਤਪ ਸਥਾਨ ਦਾਤਣ ਸਾਹਿਬ ਜੀ ਦੀ ਯਾਦ ਵਿੱਚ ਵੱਡਾ ਕਹਿੰਦੇ ਕਬੱਡੀ ਦਾ ਕੱਪ ਸਿੱਧਵਾਂ ਦੀ ਧਰਤੀ ਤੇ ਹੁੰਦਾ ਹੈ ਇਹ ਮੇਲਾ। ਪੰਜਾਬ ਭਰ ਦੀਆਂ ਦੋ ਮੰਨੀਆਂ ਤੇ ਪਰਮੰਨੀਆਂ ਵੈਬਸਾਈਟਾਂ ਲੱਗੀਆਂ ਹੋਈਆਂ। ਮੇਰੇ ਖਿਆਲ ਦੇ ਨਾਲ ਲਾਈਵ ਪੰਜਾਬ 24 ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਵੱਡਾ ਮੇਲਾ ਇਹ ਲਾਈਵ ਦਿਖਾਇਆ ਜਾ ਰਿਹਾ ਹੈ ਤੇ ਇੱਕ ਪੰਜਾਬ ਲਾਈਵ K24 ਲੱਗੀ ਹੋਈ ਹੈ। ਆਹ ਰਾਜੇ ਨੇ ਇਸ ਸਾਲ ਵੱਡੀ ਟੀਮ ਦਾ ਹਿੱਸਾ ਬਣਿਆ ਹੈ। ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਲਈ ਮੁੰਡਾ ਖੇਡਦਾ ਹੈ ਤੇ ਲੱਧੂ ਵਾਲੇ ਪ੍ਰੀਤ ਨੂੰ ਆਪਣਾ ਉਸਤਾਦ ਮੰਨਦਾ ਹੈ। ਆਹ ਵੇਖੋ ਜਰਾ, ਛੋਟੀ ਉਮਰ ਦਾ ਵੱਡਾ ਖਿਡਾਰੀ, ਇਹ ਜੋਬਨ ਹੈ, ਇਹ ਫੌਜੀ ਕੋਚ ਦਾ ਤਰਾਸ਼ਿਆ ਹੋਇਆ ਹੈ। ਲੈ ਵੀ ਫੌਜੀਆ, ਤੇਰੇ ਚੰਡੇ ਹੋਏ ਚੇਲੇ ਬਾਲ ਕੇ ਕਰਾਉਂਦੇ ਨਜ਼ਰੀ ਆ ਰਹੇ ਆ। ਮੇਰੀ ਬੇਨਤੀ ਹੈ ਮਾਹਲਾ ਬੈਰੀਕੇਡ ਦੇ ਵਰਕਰਾਂ ਨੂੰ, ਪਲੀਜ਼ ਜਿਹੜਾ ਗੇਟ ਹੈ ਬੈਰੀਕੇਡ ਦਾ, ਉਹ ਜਿਹੜਾ ਆਪਾਂ ਬੰਦ ਕਰ ਦਈਏ, ਕਿਉਂਕਿ ਸੰਗਤ ਸਾਰੀ ਗਰਾਊਂਡ ਦੇ ਵਿੱਚ ਵੜਦੀ ਆ ਰਹੀ ਹੈ। ਜਿਵੇਂ ਕੱਲ੍ਹ ਖੋਸੇ ਕੋਟਲੇ ਦੇ ਅਮਰੀਕ ਨੇ ਕਿਹਾ ਸੀਗਾ ਵੀ ਇਹ ਮੇਲੇ ਤੁਹਾਡੇ ਕਰਕੇ ਕਰਵਾਏ ਜਾਂਦੇ ਆ ਤੇ ਤੁਸੀਂ ਸਾਡੇ ਰੱਬ ਹੋ। ਇੱਕ ਪਿਛਲੇ ਪਰ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਸੋਸ਼ਲ ਮੀਡੀਆ ਦਾ ਯੁੱਗ ਹੈ, ਯੂਟਿਊਬ ਦੇ ਉੱਪਰ ਸਾਰਿਆਂ ਨੇ ਦੇਖਿਆ ਹੋਵੇਗਾ ਵੀ ਉਹ ਮੇਲਾ ਸਾਰਾ ਸੰਗਤ ਨੇ ਖਰਾਬ ਕਰ ਦਿੱਤਾ, ਸਾਰੇ ਲੋਕਾਂ ਨੇ ਖਰਾਬ ਕਰ ਦਿੱਤਾ। ਭਰਾ ਬਣ ਕੇ ਪਲੀਜ਼, ਜੇ ਤੁਸੀਂ ਆ ਗਏ ਹੋ, ਜੰਗਲਾ ਟੱਪ ਕੇ ਆਏ ਹੋ, ਪਹਿਲੀ ਤਾਂ ਗੱਲ ਇਹ ਵੀ ਜੰਗਲਾ ਆਪਾਂ ਇਸ ਕਰਕੇ ਲਗਾਈਦਾ ਹੈ ਕਿ ਤੁਸੀਂ ਬਾਹਰ ਖੜ੍ਹ ਕੇ ਮੈਚ ਦਾ ਆਨੰਦ ਮਾਣੋ, ਪਰ ਫਿਰ ਵੀ ਤੁਸੀਂ ਸਾਡੇ ਲਈ ਰੱਬ ਹੋ ਤੇ ਸਾਨੂੰ ਆਸ ਹੈ ਸਾਡਾ ਰੱਬ ਸਾਡੀ ਕਦੇ ਨਹੀਂ ਮੋੜੇਗਾ। ਜੇ ਤੁਸੀਂ ਜੰਗਲਾ ਟੱਪ ਕੇ ਆ ਗਏ ਹੋ ਤੇ ਪਲੀਜ਼ ਕਲੀ ਵਾਲੀ ਲਾਈਨ ਤੋਂ ਆਪਾਂ ਜਿਹੜਾ ਫੁੱਟ ਫੁੱਟ ਦੀ ਦੂਰੀ ਹੋਰ ਜ਼ਰੂਰ ਬਣਾ ਕੇ ਰੱਖੀਏ। ਇਧਰ ਕੁਝ ਵਿਅਕਤੀਗਤ ਸੇਵਕ ਹੈ, ਰੱਬ ਦੀ ਕਰੋਪੀ ਦਾ ਸ਼ਿਕਾਰ ਹੈ, ਲੱਤਾਂ ਤੋਂ ਹੈਂਡੀਕੈਪ ਹੈ ਸਾਡਾ ਵੀਰ, ਬਾਹਾਂ ਦੇ ਉੱਪਰ ਡੰਡ ਲਗਾ ਰਿਹਾ ਹੈ ਔਰ ਇਸ ਵੀਰ ਦਾ ਮਾਣ ਤੇ ਸਨਮਾਨ 5 ਤੇ 6 ਸਤੰਬਰ ਨੂੰ ਵੱਡਾ ਮੇਲਾ ਰਾਜੋਕੇ ਦੀ ਧਰਤੀ ਤੇ ਹੋਣਾ ਹੈ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਮੁਰਾਰੀ ਦਾਸ ਜੀ ਦੀ ਯਾਦ ਵਿੱਚ ਤੇ ਸੇਵਕ ਭਰਾ ਦਾ ਵੱਡਾ ਸਨਮਾਨ ਸਾਡੇ। ਦੇਖੋ ਪਵਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਭਰਵਾਂ ਜੁੱਸਾ ਹੈ ਮੁੰਡੇ ਦਾ, ਗਠਿਆ ਹੋਇਆ ਸਰੀਰ ਹੈ, ਥੱਬੇ ਥੱਬੇ ਦੇ ਪੱਟ ਨੇ ਕਿ ਪੱਟ ਦੇਖ ਕੇ ਪੁੱਤ ਮਾਂ ਨੂੰ ਕਹਿੰਦਾ, ਨੀ ਮਾਂ ਮੈਨੂੰ ਭਲਵਾਨ ਕਹਿੰਦੇ। ਓਏ ਪਤਾ ਵਿੱਚ ਮੈਦਾਨ ਦੇ ਲੱਗਦਾ ਹੈ, ਜਦੋਂ ਪੇਚੇ ਬਗਾਨਿਆਂ ਨਾਲ ਪੈਂਦੇ। ਹੁਣ ਦੇਖਾਂਗੇ ਪਵਨ ਨੂੰ ਕੌਣ ਡੱਕੇਗਾ। ਪਰ ਸਾਹਮਣੇ ਇਧਰਲੀ ਸਾਈਡ ਪਵਨ ਤਗੜੇ ਸਾਊਂਡ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਬਹੁਤ ਵੱਡੀ ਸਾਊਂਡ ਇਸ ਇਲਾਕੇ ਦੀ ਮੰਨੀ ਤੇ ਪਰਮੰਨੀ ਸਾਊਂਡ ਹੈ। ਐਨ ਬੋਲ ਖੜਕਦੇ ਹੈ ਯਮਲੇ ਜੱਟ ਦੀ ਤੂੰਬੀ ਵਾਂਗਰਾਂ। ਆਹ ਵੇਖੋ, ਚਿਸ਼ਤੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਪਾਕਿਸਤਾਨੀ ਹੈ ਚਿਸ਼ਤੀ, ਖੇਡ ਕਬੱਡੀ ਦਾ ਵੱਡਾ ਸਟਾਰ ਹੋਇਆ ਹੈ। ਇੱਕ ਆ ਚਿਸ਼ਤੀ ਭਿੱਖੀ ਵਿੰਡੀਆ, ਆਓ ਵਾਟਾਂ ਵੱਢਦਾ ਤੁਰਿਆ ਜਾਂਦਾ ਹੈ। ਮੁਕਾਬਲਾ ਵੀ ਖੇਡਿਆ ਜਾ ਰਿਹਾ ਹੈ। ਸਰਦਾਰ ਜਸਵਿੰਦਰ ਸਿੰਘ ਜੀ ਕਾਲਾ, ਸਾਡੇ ਭਾਈਆ ਜੀ ਨੇ, ਜਿਨ੍ਹਾਂ ਦੀਆਂ ਮੇਰੇ ਨਗਰ ਵਿੱਚ ਬਹੁਤ ਗੂੜ੍ਹੀਆਂ ਰਿਸ਼ਤੇਦਾਰੀਆਂ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਅੱਜ ਦੇ ਮੇਲੇ ਦੀ। ਵਿਕਰ ਰਹਿੰਦਾ ਭਰਾ ਸਾਡਾ ਯੂਕੇ ਦੇ ਵਿੱਚ, ਸਾਰੇ ਯੂਕੇ ਵਾਲੇ ਭਰਾਵਾਂ ਦਾ ਵੀ ਜ਼ਿਕਰ ਆਪਾਂ ਜ਼ਰੂਰ ਕਰਾਂਗੇ। ਆਹ ਵੇਖੋ ਯਾਰਾ, ਆਹ ਵੇਖੋ ਯਾਰਾ, ਇਹ ਰੋਡਾ ਭੋਡਾ ਕੌਣ ਭਾਬੀ ਦੀਵਾ ਜਗਾ, ਮੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ, ਮੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ। ਇਹ ਗੋਪੀ ਅਲਗੋਂ ਕੋਠੀ ਵਾਲਾ। ਆਓ, ਪਰ ਸਾਹਮਣੇ ਇਧਰਲੀ ਸਾਈਡ ਇਹ ਨਵੀਂ ਉਮਰ ਦੇ ਮੁੰਡੇ ਐ, ਜੇਕਰ ਆਪਾਂ ਇਹਨਾਂ ਦੇ ਨਾਮ ਬੋਲਾਂਗੇ, ਇਹਨਾਂ ਦੇ ਮਨ ਦੇ ਵਿੱਚ ਹੋਰ ਉਤਸ਼ਾਹ, ਇਹਨਾਂ ਦਾ ਹੋਰ ਹੌਸਲਾ ਵਧਣਾ ਹੈ ਵੀ ਸਾਡਾ ਨਾਮ ਬੋਲਿਆ ਗਿਆ। ਰਾਜਾ ਹੋ ਮੂਹਰੇ, ਕਰਾ ਬਹਿ ਜਾ, ਬਹਿ ਜਾ, ਕਰਾ ਬਹਿ ਜਾ, ਬਹਿ ਜਾ। ਪਰ ਰਾਜੇ ਨੇ ਫੜਿਆ ਵੀ ਕੁਝ ਨਹੀਂ ਤੇ ਜੱਫਾ ਲਾ ਦਿੱਤਾ ਹੈ। ਇਧਰਲੀ ਸਾਈਡ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਜੋਬਨ, ਅਮੀ ਸ਼ਾਹ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਰ ਸਾਹਮਣੇ, ਆਓ ਸਾਹਮਣੇ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਲੱਗਿਆ ਪਿਆ ਜ਼ੋਰ, ਟੱਕਰ ਵੱਡੀ ਹੈ। ਆ ਬਾਈ, ਜੇਕਰ ਜੋਬਨ ਦੀ ਖੇਡ ਵਧੀਆ ਲੱਗ ਰਹੀ, ਇੱਕ ਤਾੜੀ ਜੋਬਨ ਦੇ ਨਾਂ। ਬਾਤ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੈ। ਲਓ ਸਾਹਮਣੇ ਇਧਰਲੀ ਸਾਈਡ ਦੇਖਾਂਗੇ, ਨੌਜਵਾਨ ਚੁੰਗਾ ਵਾਲਾ ਕਬੂਤਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਫੜਨੇ ਸੌਖੇ ਨਹੀਂ, ਸਹੇ ਦਾ ਲੱਕ, ਉੱਡਣੇ ਸੱਪ, ਕਬੂਤਰ ਚੀਨੇ, ਪਰ ਮੈਨੂੰ ਲੱਗਦਾ ਚਿੱਟੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ। ਚਿੱਟੀ ਤਿੱਤਰੀ ਕਮਾਦੋਂ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਿਆ। ਇਹ ਕਹਿੰਦੇ ਔਰ ਇਧਰਲੀ ਸਾਈਡ ਸ਼ਿੱਗੂ ਖਾਲੜੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮਧਰੀ ਗੋਡੀ ਦਾ ਖਿਡਾਰੀ ਹੈ, ਵਜਨੀ ਕਬੱਡੀ ਦਾ ਸਟਾਰ ਖਿਡਾਰੀ ਕਹਿ ਸਕਦੇ ਆ। ਇਹ ਵੀ ਸ਼ਿੱਗੂ ਦਾ ਬੋਲਿਆ ਧਾਵਾ ਗੋਪੀ, ਜੇ ਤੇਰੇ ਨਾਲ ਹੱਥ ਜੋੜੀਆਂ ਹੋ ਜਾਣ, ਗੱਲ ਵੱਖਰੀ ਹੋ ਜਾਣੀ ਹੈ, ਪਰ ਸ਼ਿੱਗੂ ਲਾਹ ਲਾਹ ਕੇ ਮਾਰਦਾ, ਸ਼ਿੱਗੂ ਲਾਹ ਲਾਹ ਕੇ ਮਾਰ। ਪਤਲਾ ਛਾਂਟਵਾਂ ਸਰੀਰ ਹੈ, ਘਰਿਆਲੇ ਤੋਂ ਚੱਲ ਗਿਆ ਨੌਜਵਾਨ ਗੱਭਰੂ, ਜੀਵਨ ਨਾਮ ਹੈ। ਜਦੋਂ ਘਰਿਆਲੇ ਦਾ ਜ਼ਿਕਰ ਹੁੰਦਾ ਹੈ ਤੇ ਘਰਿਆਲਾ ਫੌਜੀਆਂ ਸਾਡੀ ਖੇਡ ਕਬੱਡੀ ਦੀ ਨਰਸਰੀ ਤੌਰ ਤੇ ਜਾਣਿਆ ਜਾਂਦਾ ਹੈ। ਪੰਥ ਦੀ ਮਹਾਨ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਘਰਿਆਲੇ।
اک نواں دور، اک نواں موڑ دتا اے۔ اج توں کوئی 15-20 سال پچھے چلے جائیے تے ماجھے دے وچ ڈھیری والی کبڈی دا دور سیگا۔ ڈھیری والی کبڈی دے شو میچ کروائے جاندے سیگے۔ فیر مہاپرشاں نے نواں جیہڑا بوٹا کھیڈ کبڈی دی دنیا دے وچ لایا، کبڈی نوں سرکل سٹائل دا موڑ دتا تے اج ماجھے دی دھرتی توں پیدا ہوئے اے۔ میری بینتی اے، پانی ضرور پجدا کر دیو۔ میلہ پربندھک کمیٹی نوں بینتی اے، پانی کھیڈ دے میدان دے وچ ضرور پجدا کر دئیے۔ لؤ سامنے ایدھرلی سائیڈ للو کھیم کرنیاں کبڈی پاؤن دے لئی تیار بر تیار اے۔ راجا ڈک، کر چیک منڈے دے وچ کنا کو زور اے، کر چیک منڈے دے وچ کنا کو زور اے، پر راجا، راجا، راجا تے للو، اوئے ٹکر وڈی سامنے۔ لؤ سامنے مور کبڈی پاؤن دے لئی تیار بر تیار اے۔ دیکھاں گے سامنے مور نوں کون ڈکے گا، کون بلے بلے کرواوے گا۔ کہ وچ گہرے جھلاں ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਝੇ। اوہناں ولوں بہت وڈے پیار پجدا ہوئے اپنے پتر دے لئی میں وشیش طور تے دھنواد کردا ہاں۔ اور مہاپرشاں ولوں وڈے اعلان وی ہے سنگتاں دے لئی اور سنگتاں دے بھلے دے لئی بہت وڈے جیہڑے آشیرواد بھیجے۔ میں دل دیاں گہرائیاں توں ستکار کردا مہاپرشاں دا ایتھے پجن تے۔ جی آیاں کہندے آ۔ یودھویر سنگھ سرپنچ کاشیا پریوار، اوہ وی ضرور پجن گے۔ آؤ سامنے چھوٹا گھانگے والا کوشش کر رہیا اے تے پچھلے نال بولاں دا جادوگر کھیڈ کبڈی دا آزاد بلارا اے بھاجی بوٹا عمریانہ جی، اوہ وی چند منٹاں دے وچ ساڈے درمیان پجن والے آ۔ رل مل کے باتاں پاواں گے اج دے اس کبڈی شو میچ۔ داس دے وی کوئی سرپرائز طور تے وڈے جیہڑے اعلان ہونے آ، اوہ کی اعلان ہونے چند منٹاں دے وچ دساں گے۔ میری بینتی اے، وڈے میچ دیاں ٹیماں جلدی دے نال آ جان۔ سنگت نوں انتظار اے وڈے وڈے ملاں دا، دنیا نوں انتظار اے وڈے وڈے میلاں دا، پر آ وی سامنے بڑا چوٹی دا مقابلہ کھیڈ صاحب جی کبڈی کلب ٹیم ماجھا خالصہ کبڈی کلب گھریالے دی کھیڈ کلب اے، پلس شکرپور دی ٹیم، ایہہ جوائنٹ ٹیم بنی ہوئی اے۔ دونے ٹیماں کر تیاری کھیڈ دے میدان دے وچ جلدی دے نال پجن گیاں۔ اسیں دل دیاں گہرائیاں توں ستکار۔ نگر امی شاہ دی دھرتی اے، راجا نام اے، نوجوان سامنے کبڈی پاؤن دے لئی تیار بر تیار اے۔ ہن ویکھاں گے راجے دے نال ٹکر کیہڑے مل نے لینی اے۔ آہ ویکھو سامنے منڈے بھڑدے کالیاں نکراں والے، او بلے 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 کھیڈ دے میدان دے وچ، بلے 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 کھیڈ دے میدان دے وچ اے۔ عین ٹاپ سرے دی ٹکر آہ میچ دے درمیان دیکھن نوں مل رہی اے۔ اج دے دن دا وڈا میلہ جتھے نارلی پنڈ دے وچ کھیڈیا جا رہیا اے تے کل دے دن 18 تریک نوں اوہ بلیر پنڈ دے وچ کھیڈیا جانا اے۔ 21 تریک نوں وڈا کھیڈ میلہ جیہڑا پنڈ مہدی پور دے وچ کھیڈیا جانا اے۔ ساڈے سرجیت سنگھ جی ورنالیا، لکھبیر بھلوان ہونی تے نال ساڈا ارمان بھرا کھلے سدے پتر دے رہیا اے۔ بڑا ودھیا کھڈاری اے ماں کھیڈ کبڈی دا ارمان۔
ਉਧਰ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਹੈ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਉਹਨਾਂ ਦੇ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਾਂਗੇ। ਸਾਡੇ ਦੀਆਂ ਗਹਿਰਾਈਆਂ ਤੋਂ ਸਤਿਕਾਰ ਹੈ ਸਾਡੇ ਗੁਰਜੰਟ ਸਿੰਘ ਜੀ ਔਰ ਸਾਡੇ ਜੰਗ ਬਹਾਦਰ ਜੀ, ਨਾਲ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਰਦਾਰ ਜਸਵਿੰਦਰ ਸਿੰਘ ਜੀ ਕਾਲਾ, ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਕਰਨ ਸੰਧੂ ਤੇ ਸਾਡੇ ਰਾਜਵੀਰ ਸਿੰਘ ਲੰਮੇ, ਸੱਜਣ ਸਿੰਘ ਜੀ ਆੜ੍ਹਤੀਆ ਤੇ ਬਲਵਿੰਦਰ ਸਿੰਘ ਚੇਅਰਮੈਨ, ਗੁਰਦੇਵ ਸਿੰਘ ਜੀ ਸਰਪੰਚ, ਜਿਨ੍ਹਾਂ ਦਾ ਵੱਡਾ ਸਹਿਯੋਗ ਹੈ। ਪਰ ਆਹ ਵੇਖੋ ਸਾਹਮਣੇ ਰਾਜਾ ਇੱਕ ਪਾਸਾ ਕਰੀ ਜਾਂਦਾ ਹੈ, ਰਾਜਾ ਇੱਕ ਪਾਸਾ ਕਰੀ ਜਾਂਦਾ, ਪਰ ਲੱਲੋ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਭਰਾਵਾਂ ਦੇ ਵੱਡੇ ਸਹਿਯੋਗ, ਵੱਡੇ ਉਪਰਾਲੇ ਅੱਜ ਦੇ ਖੇਡ ਮੇਲੇ ਦੇ ਲਈ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸ਼ੇਰਾ ਕੈਨੇਡਾ ਤੇ ਸਾਡੇ ਰਮਨ ਆਸਟ੍ਰੇਲੀਆ, ਜਗਰੂਪ ਸਿੰਘ USA, Navdeep Singh UK ਤੇ ਸਾਡੇ ਗੁਰਲਾਲ ਸਿੰਘ ਯੂਕੇ, ਗੁਰਜੋਤ ਸਿੰਘ ਜੀ ਹਾਂਗਕਾਂਗ ਤੇ ਨਾਲ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਗੋਪੀ ਯੂਕੇ, ਸਾਜਨ ਯੂਕੇ ਦੇ ਵਿੱਚ ਰਹਿੰਦਾ ਭਰਾ ਸਾਡਾ, ਪਹਿਲਾਂ ਇਸੇ ਨਗਰ ਦੇ ਵਿੱਚ ਰਹਿਣ ਬਸੇਰੇ ਸੀਗੇ, ਬੜੇ ਫੱਕਰ ਜਿਹੇ ਸੁਭਾਅ ਦਾ ਮਾਲਕ ਹੈ। ਅੰਮ੍ਰਿਤ ਭਰਾ ਦਾ ਸਤਿਕਾਰ ਹੈ। ਸਾਡੇ ਜੋਬਨ ਸਾਰਜ ਜਰਮਨੀ ਤੇ ਸਾਡੇ ਜਸ਼ਨ ਸਿੰਘ ਜੀ, ਉਹਨਾਂ ਦਾ ਸਤਿਕਾਰ ਹੈ। ਨਾਲ ਸਾਡੇ ਜਸ਼ਨ ਜਰਮਨ ਤੇ ਸਾਹਿਬ ਸਿੰਘ USA, ਇਹਨਾਂ ਸਾਰੇ ਵੀਰਾਂ ਦਾ ਸਤਿਕਾਰ ਹੈ। ਪਰ ਆਹ ਵੇਖੋ ਜਰਾ, ਆਹ ਵੇਖੋ ਜਰਾ, ਜੋਬਨ ਦੀ ਟੱਕਰ ਕਿਹਦੇ ਨਾਲ ਹੈ? ਇਹ ਮਿੰਟਾ ਹੈ ਸਿੰਘਪੁਰੀਆ ਕੋਸ਼ਿਸ਼ ਕਰ ਰਿਹਾ ਹੈ, ਮਿੰਟਾ ਹੈ ਸਿੰਘਪੁਰੀਆ ਕੋਸ਼ਿਸ਼ ਕਰ ਰਿਹਾ ਹੈ। ਆਹ ਲੱਗਿਆ ਪਿਆ ਜ਼ੋਰ। ਆਹ ਕਿਆ ਬਾਤ ਹੈ, ਜੋਬਨ ਅੱਜ ਮੇਲਾ ਲੁੱਟ ਗਿਆ ਫੌਜੀਆ। ਕੱਲ੍ਹ ਦੇ ਦਿਨ ਜਿੱਥੇ ਬਹੁਤ ਵੱਡੇ ਮਾਣ ਸਨਮਾਨ ਖੋਸੇ ਕੋਟਲੇ ਦੇ ਅਮਰੀਕ ਦੇ ਵੱਡੇ ਮਾਣ ਤੇ ਸਨਮਾਨ 15,000 ਦੀ ਨਗਦੀ ਰਾਸ਼ੀ ਦੇ ਨਾਲ ਕੀਤੇ ਗਏ ਸਾਡੇ ਬਿੱਕਰ ਭਰਾ ਹੋਣਾਂ ਵੱਲੋਂ, ਤੇ ਅੱਜ ਦਾਸ ਦੇ ਲਈ ਬਹੁਤ ਵੱਡੇ ਜਿਹੜੇ ਐਲਾਨ ਹੋਣੇ ਆ। ਗੁਰਦੇਵ ਸਰਪੰਚ ਜੀਆਂ ਦਾ ਮੈਂ ਦਿਲੋਂ ਸਤਿਕਾਰ ਕਰਾਂਗਾ। ਜੇਕਰ ਮੈਂ ਇਹਨਾਂ ਗਰਾਊਂਡਾਂ ਦੇ ਵਿੱਚ ਬੋਲ ਬੋਲਣ ਦੇ ਲਈ ਆਉਣਾ ਹੈ ਤੇ ਉਹ ਮੇਰੇ ਦਾ ਦਿਲੋਂ ਸਤਿਕਾਰ ਹੈ। ਇਸ ਸ਼ਖਸੀਅਤ ਦਾ ਮੈਂ ਕਦੇ ਦੇਣ ਨਹੀਂ ਦੇ ਸਕਦਾ, ਜੋ ਜ਼ਿੰਦਗੀ ਦੇ ਵਿੱਚ, ਜੋ ਮੇਰੀ ਲਾਈਫ ਦੇ ਵਿੱਚ ਇਹਨਾਂ ਨੇ ਕਰ ਦਿੱਤਾ, ਉਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਆਹ ਵੇਖੋ ਇਧਰਲੀ ਸਾਈਡ ਨੌਜਵਾਨ ਕਬੱਡੀ ਪਾ ਰਿਹਾ, ਆਹ ਲੱਗਿਆ ਪਿਆ ਜ਼ੋਰ। ਔਖੇ ਠੱਲਣੇ ਤੂਫਾਨ ਪਾਣੀ ਹਨੇਰੀਆਂ, ਔਖੇ ਠੱਲਣੇ ਤੂਫਾਨ ਪਾਣੀ ਹਨੇਰੀਆਂ, ਔਖਾ ਕੁਝ ਨਹੀਂ ਹੁੰਦਾ ਜੱਗ ਤੇ। ਇਧਰਲੀ ਸਾਈਡ ਨੌਜਵਾਨ ਤਗੜੀ ਫਾਈਟ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਖਾਤੇ ਵਿੱਚ। ਮੇਰੀ ਬੇਨਤੀ ਹੈ, ਵੱਡੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਓ। ਕਰਵਾਵੇਗਾ ਮੱਲ ਚਾਰ, ਐਨ ਪੱਟਾਂ ਤੇ ਥਾਪੀਆਂ ਮਾਰਦੇ ਆ। ਲਹਿਣੇ ਸੰਧੂ ਭਰਾ ਦਾ ਸਤਿਕਾਰ ਹੈ, ਜਿੱਥੇ ਕੱਲ੍ਹ ਦੇ ਮੇਲੇ ਦੇ ਲਈ ਬਹੁਤ ਵੱਡੇ ਰੋਲ ਅਮਨ ਕੰਗ ਹੋਣਾਂ ਦੇ ਰਹੇ ਔਰ ਲਹਿਣੇ ਭਰਾ ਹੋਣਾਂ ਦੇ ਰਹੇ, ਪਰ ਅੱਜ ਦੇ ਦਿਨ ਦੀਆਂ ਵੱਡੀਆਂ ਬਾਤਾਂ ਪੈ ਰਹੀਆਂ। ਆਹ ਵੇਖੋ ਜਰਾ, ਆਹ ਵੇਖੋ ਜਰਾ, ਰਾਜਾ ਕਰਾਉਂਦਾ ਕਮਾਲ, ਰਾਜਾ ਕਰਾਉਂਦਾ ਕਮਾਲ, ਬਣਾਉਂਦਾ ਮੇਲਾ। ਆਹ ਸਾਹਮਣੇ ਟੱਕਰ ਵੱਡੀ ਖੇਡੀ ਜਾ ਰਹੀ ਹੈ, ਟੱਕਰ ਸਿਰੇ ਦੀ ਖੇਡੀ ਜਾ ਰਹੀ ਹੈ। ਭਾਈ ਜੇਕਰ ਹੁਣ ਤੱਕ ਮੈਚ ਦਾ ਸਵਾਦ ਆ ਰਿਹਾ ਹੈ।
ਦੇਖ ਕੇ ایہناں ਗਰਾਊਂਡਾਂ ਦੇ ਵਿੱਚ ਕੁਝ ਬੋਲਣ ਜੋਗੇ ਹੋਏ ਆ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖਦੇ ਰਹਿਣਾ ਹੈ। ਅਸੀਂ ਸਤਿਕਾਰ ਕਰਾਂਗੇ ਭਾਜੀ ਬੂਟਾ ਉਮਰੀ ਵਾਲਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿੱਥੋਂ ਤੱਕ ਮੈਨੂੰ ਯਾਦ ਹੈ ਭਾਜੀ, ਇਹ ਤੁਹਾਡਾ ਜੱਦੀ ਪਿੰਡ ਸਹੁਰਿਆਂ ਦਾ ਹੈ, ਪਿਛੋਕੜ ਪਿੰਡ ਇਹ ਸਹੁਰਿਆਂ ਦਾ। ਬੇਸ਼ੱਕ ਬੜਾ ਚੋਟੀ ਦਾ ਮੁਕਾਬਲਾ ਆ ਵੀ ਖੇਡਿਆ ਜਾ ਰਿਹਾ। ਸਾਡੀ ਬੇਨਤੀ ਹੈ, ਵੱਡੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਣ। ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਦਾ ਦੁਨੀਆ ਨੂੰ ਇੰਤਜ਼ਾਰ ਹੈ, ਉਹਦੇ ਚੇਲੇ ਦਾ ਕਿਹਨੂੰ ਕਿਹਨੂੰ ਇੰਤਜ਼ਾਰ ਹੈ? ਮਾਝੇ ਵਾਲਿਓ, ਰੌਲਾ ਰੌਲਾ ਪਾ ਕੇ ਦੱਸਿਓ ਇੱਕ ਵਾਰੀ। ਬਣ ਗਿਆ ਥੋੜ੍ਹੇ ਸਮੇਂ ਦੇ ਵਿੱਚ ਇੱਕ ਗਰੀਬ ਜਿਹੇ ਪਰਿਵਾਰ ਦੇ ਵਿੱਚ, ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਉੱਠ ਕੇ ਖੇਡ ਕਬੱਡੀ ਦੀ ਬਹੁਤ ਵੱਡੀ ਸ਼ੋਹਰਤ ਹਾਸਲ ਕੀਤੀ ਹੈ। ਕਬੱਡੀ ਖੇਡੀ, ਜਿੱਥੇ ਆਪ ਟੌਪ ਸਿਰੇ ਦਾ ਖਿਡਾਰੀ ਹੈ, ਜਿੱਥੇ ਖਿਡਾਰੀ ਬੜਾ ਸੋਹਣਾ, ਬੜਾ ਵਧੀਆ ਹੈ, ਉੱਥੇ ਇਨਸਾਨ ਬੜਾ ਵਧੀਆ, ਬੜੇ ਫੱਕਰ ਜਿਹੇ ਸੁਭਾਅ ਦਾ ਮਾਲਕ ਹੈ। ਜਦੋਂ ਵੀ ਨਵੇਂ ਮੁੰਡਿਆਂ ਦੀ ਉਹਨੇ ਬਾਂਹ ਫੜੀ ਤੇ ਖੇਡ ਕਬੱਡੀ ਦੁਨੀਆ ਦੇ ਜਾਣੇ ਕਿ ਗਰਾਊਂਡ ਚੋਬਰਾਂ ਨਾਲ, ਮੇਲ ਫੱਬਦਾ ਮੁਟਿਆਰਾਂ ਨਾਲ, ਅਸਲ ਮਿਸਤਰੀ ਹੁੰਦਾ ਪੂਰੇ ਸੰਦ ਔਜ਼ਾਰਾਂ ਨਾਲ। ਵਰਮਾ ਪਾਨਾ ਦੇਸੀ ਕਾਂਡੀ ਕਦੇ ਕੰਮ ਦਿੰਦੇ ਘਟਦਾ ਨਹੀਂ। ਮਿਹਨਤ ਕਰੀ ਬਿਨਾਂ ਖਿਡਾਰੀ ਪੂਰਾ ਬਣਦਾ ਨਹੀਂ, ਮਿਹਨਤ ਕਰੀ ਬਿਨਾਂ ਖਿਡਾਰੀ ਪੂਰਾ ਬਣਦਾ ਨਹੀਂ। ਹਰ ਕੋਈ ਚਾਹੁੰਦਾ ਹੈ ਵੀ ਮੇਰਾ ਦੁਨੀਆ ਦੇ ਉੱਪਰ ਨਾਮ ਹੋਵੇ, ਮੇਰਾ ਦੁਨੀਆ ਦੇ ਉੱਪਰ ਦੌਰ ਚੱਲਦਾ ਹੋਵੇ, ਪਰ ਇੱਥੋਂ ਤੱਕ ਪੁੱਜਣ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਸਟਰਗਲ, ਸੰਘਰਸ਼ ਜ਼ਿੰਦਗੀ ਦੇ ਵਿੱਚ ਜਾਰੀ ਰੱਖਣਾ ਪੈਂਦਾ ਹੈ। ਜੇ ਬਾਬੇ ਦਾ ਸਿਰ ਉੱਤੇ ਹੱਥ ਹੋ ਜਾਵੇ ਤੇ ਫਿਰ ਜਾ ਕੇ ਦੁਨੀਆ ਦੇ ਵਿੱਚ ਚਰਚੇ ਹੁੰਦੇ ਆ। ਆਹ ਵੇਖੋ ਸਾਹਮਣੇ ਇਧਰਲੀ ਸਾਈਡ ਬੜਾ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਜੀਵਨ ਦੀ ਟੱਕਰ ਸਾਹਮਣੇ, ਵੱਡੀ ਇਹਦੇ ਨੰਬਰ ਸਾਹਮਣੇ ਜਾਫੀ ਆਪਣੀ ਟੀਮ ਦੇ ਖਾਤੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਹਰਮਨ ਲਾਈਟ ਐਂਡ ਸਾਊਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰਾਜਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਥੋੜ੍ਹਾ ਸ਼ਾਰਪ ਮਾਈਕ ਦੀ ਘੱਟ ਕਰੀਏ ਭਰਾ ਬਣ ਕੇ, ਥੋੜ੍ਹੀ ਆਵਾਜ਼ ਤਿੱਖੀ ਹੈ। ਦੀਪ ਹੁਣੀਂ ਸਾਡੇ ਵੀਰ ਨੇ, ਸਾਬੀ ਹੁਣੀਂ ਸਾਡੇ ਵੀਰ ਨੇ, ਪੰਜਾਬੀ ਸੱਭਿਆਚਾਰਕ ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਆ ਇਧਰਲੀ ਸਾਈਡ ਰਾਜਾ ਤਗੜੇ ਪੁਆਇੰਟ ਦਾ। ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇੱਕ ਵਾਰੀ ਫਿਰ ਤੋਂ ਸਾਡੇ NRI ਭਰਾਵਾਂ ਦਾ ਤੇ ਸਾਡੇ ਜਿੰਨੇ ਵੀ ਸਹਿਯੋਗੀ ਵੀਰ, ਸਾਰੇ ਵੀਰਾਂ ਦਾ ਸਤਿਕਾਰ ਹੈ।
ਓਏ, ਤੁਸੀਂ ਵੀ ਪਿਛਾਂਹ ਹੋ ਥੋੜ੍ਹੇ ਜਿਹੇ। ਓ ਰੇਡਰੋ, ਪਿੱਛੇ ਹੋ ਯਾਰ।
ਲਓ ਸਾਹਮਣੇ ਇਧਰਲੀ ਸਾਈਡ ਜੋਬਨ ਦੀ ਟੱਕਰ ਵੱਡੀ, ਇਹਦੇ ਨੰਬਰ ਸਾਹਮਣੇ ਜਾਫੀ ਨੇ ਆਪਣੀ ਟੀਮ। ਸਾਰਿਆਂ ਦਾ ਸਤਿਕਾਰ ਹੈ, ਕੱਲੇ ਕੱਲੇ ਸ਼ਖਸ ਦਾ ਜਿਹੜਾ ਜ਼ਿਕਰ ਆਪਾਂ ਇਸ ਮਾਈਕ ਦੇ ਜ਼ਰੀਏ ਜ਼ਰੂਰ ਕਰਾਂਗੇ। ਹੈਪੀ ਸੰਧੂ ਖਾਲੜਾ ਬੱਸ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡਾ ਮਾਣ ਤੇ ਸਨਮਾਨ ਅੱਜ ਰਵੀ ਸੰਧੂ ਦਾ ਜਿਹੜਾ ਹੈ ਉਹ ਖਾਤੇ ਵਿੱਚ ਕਰ ਗਿਆ। ਬੜਾ ਚੋਟੀ ਦਾ ਮੁਕਾਬਲਾ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ ਤੇ ਜਿੱਥੇ ਕੱਲ੍ਹ ਦੇ ਦਿਨ ਵੀ ਵੱਡਾ ਖੇਡ ਮੇਲਾ ਖੇਡਿਆ ਹੈ, ਦੁਨੀਆ ਦੇ ਵੱਡੇ ਵੱਡੇ ਸਟਾਰ, ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਇਸ ਧਰਤੀ ਤੇ ਕੱਲ੍ਹ ਖੇਡ ਕੇ ਗਏ, ਦੀਪ ਵਰਗੇ ਔਰ ਸੰਦੀਪ ਦੋਦੇ ਵਰਗੇ।